Aam Aadmi Party ਦੇ mla kunwar vijay pratap ਦੇ ਵੱਲੋਂ ਇੱਕ ਵਾਰ ਫਿਰ ਤੋਂ ਮਾਨ ਸਰਕਾਰ ਨੂੰ ਕਰੜੇ ਸ਼ਬਦਾਂ ਦੇ ਨਾਲ ਘੇਰਿਆ ਗਿਆ ਹੈ। ਵੱਡੇ ਖੁਲਾਸੇ ਸਿਹਤ ਸਹੂਲਤਾਂ ਦੇ ਉੱਪਰ ਕੀਤੇ ਨੇ, ਉਹ ਸਿਹਤ ਸਹੂਲਤਾਂ ਜਿਸ ਦੇ ਲਈ ਵੱਡੇ ਵੱਡੇ ਦਾਅਵੇ ਮਾਨ ਸਰਕਾਰ ਦੇ ਵੱਲੋਂ, Bhagwant Maan ਦੇ ਵੱਲੋਂ ਲਗਾਤਾਰ ਕੀਤੇ ਜਾ ਰਹੇ ਨੇ। ਹੁਣ ਇਹਨਾਂ ਦਾਅਵਿਆਂ ਦੀ ਹਵਾ ਕੱਢਦੇ ਹੋਏ, ਮਾਫੀਆ ਰਾਜ ਦੀ ਗੱਲ ਕਹਿੰਦੇ ਹੋਏ, ਮਾਨ ਸਰਕਾਰ ਨੂੰ, ਭਗਵੰਤ ਮਾਨ ਨੂੰ ਕਰੜੇ ਸ਼ਬਦਾਂ ਦੇ ਨਾਲ ਘੇਰਦੇ ਹੋਏ ਦਿਖਾਈ ਦਿੱਤੇ ਨੇ Aam Aadmi Party ਦੇ mla kunwar vijay pratap। ਸੋ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਆਪਣੇ ਇੱਕ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇੱਕ ਪੋਸਟ ਪੋਸਟ ਕੀਤੀ ਗਈ, ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਉਹ ਸਰਕਾਰ ਨੂੰ ਕਰੜੇ ਹੱਥੀਂ ਘੇਰਦੇ ਹੋਏ ਨਜ਼ਰ ਆ ਰਹੇ ਨੇ, ਭਗਵੰਤ ਮਾਨ ਨੂੰ ਮਾਫੀਆ ਰਾਜ ਦੇ ਉੱਪਰ ਘੇਰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜਿਹੜੀ ਪੋਸਟ ਪਾਈ ਗਈ ਹੈ, ਉਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਮਾਨ ਸਰਕਾਰ ਦੀ ਇੱਕ ਹੋਰ ਵੱਡੀ ਕਾਮਯਾਬੀ, ਸਰਕਾਰੀ ਮੈਡੀਕਲ ਕਾਲਜ ਅਤੇ ਜੀਐਨਡੀਐਚ ਵਿਖੇ ਸ਼ਰੇਆਮ ਮਾਫੀਆ ਰਾਜ। ਸਰਕਾਰੀ ਮੈਡੀਕਲ ਕਾਲਜ ਦੀ ਕੰਧ ਤੋੜ ਕੇ ਇੱਕ ਚੋਰ ਦਰਵਾਜ਼ਾ ਬਣਾ ਦਿੱਤਾ ਗਿਆ ਹੈ। ਇਹ ਸਾਰਾ ਕੰਮ ਪੁਲਿਸ ਦੀ ਨਿਗਰਾਨੀ ਵਿੱਚ ਹੋਇਆ ਹੈ। ਜੀਐਨਡੀਐਚ ਦੇ ਮੈਡੀਕਲ ਸੁਪਰਡੈਂਟ ਮਾਫੀਆ ਨੂੰ ਦੇ ਰਹੇ ਨੇ ਸਰਪ੍ਰਸਤੀ। ਗਰੀਬ ਪਰਿਵਾਰ ਦੇ ਮਰੀਜ਼ਾਂ ਦੇ ਨਾਲ ਸ਼ਰੇਆਮ ਡਾਕਾ। ਸਰਕਾਰ ਦਾ ਦਾਅਵਾ ਕਿ ਅੱਸੀ ਪ੍ਰਕਾਰ ਦੀਆਂ ਦਵਾਈਆਂ ਅਤੇ ਅਠੱਤੀ ਪ੍ਰਕਾਰ ਦੇ ਟੈਸਟ ਫ੍ਰੀ, ਫਿਰ ਮਾਫੀਆ ਪ੍ਰਤੀ ਕਿਉਂ? ਉੱਨੀ ਸੌ ਪਚਾਸੀ ਤੱਕ ਅੰਮ੍ਰਿਤਸਰ ਦਾ ਸਰਕਾਰੀ ਮੈਡੀਕਲ ਕਾਲਜ ਪੂਰੇ ਇੰਡੀਆ ਵਿੱਚ ਇੱਕ ਤੋਂ ਲੈ ਕੇ ਦਸ ਤੱਕ ਵਿੱਚ ਆਉਂਦਾ ਸੀ। ਅੱਜ ਪਹਿਲੇ ਸੌ ਵਿੱਚ ਇਸ ਦਾ ਸਥਾਨ ਨਹੀਂ ਰਿਹਾ। ਹਰ ਪਾਸੇ ਮਾਫੀਆ ਦਾ ਬੋਲਬਾਲਾ। ਪੰਜਾਬ ਦੇ ਸਿਹਤ ਮੰਤਰੀ ਨੂੰ ਇਸ ਬਾਰੇ ਸਭ ਕੁਝ ਪਤਾ ਹੈ, ਲੇਕਿਨ ਮਾਫੀਆ ਦੇ ਅੱਗੇ ਬੇਬਸ ਹੋ ਗਏ। ਇਸ ਹਸਪਤਾਲ ਵਿੱਚ ਸ਼ਹਿਰ ਅਤੇ ਪਿੰਡਾਂ ਦੇ ਲੋਕ ਇਲਾਜ ਵਾਸਤੇ ਆਉਂਦੇ ਹਨ, ਜੋ ਕਿ ਆਪਣੀ ਜ਼ਮੀਨ, ਗਹਿਣੇ ਆਦਿ ਗਿਰਵੀ ਰੱਖ ਕੇ ਜਾਂ ਸੂਦ ਵਿਆਜ ਦੇ ਪੈਸੇ ਲੈ ਕੇ ਆਉਂਦੇ ਨੇ। ਇਹਨਾਂ ਲੋਕਾਂ ਨੂੰ ਸਰਕਾਰੀ ਦਵਾਈ ਬਾਹਰ ਭੇਜ ਕੇ ਮਾਫੀਆ ਦੇ ਰਾਹੀਂ ਐਮ ਆਰ ਪੀ ਤੇ ਵੇਚਿਆ ਜਾਂਦਾ ਹੈ। ਗਰੀਬ ਕਿੱਥੇ ਜਾਵੇਗਾ? ਮਾਫੀਆ ਦਾ ਨਿਸ਼ਾਨਾ ਬਣਦਾ ਹੈ। ਸਾਡਾ ਚੋਣ ਦਾਅਵਾ ਲੋਕ ਰਾਜ ਦਾ ਸੀ ਅਤੇ ਪ੍ਰਚਲਿਤ ਹੋ ਰਿਹਾ ਮਾਫੀਆ ਰਾਜ। ਮੇਰੀ ਡਿਊਟੀ ਹੈ ਮਾਫੀਆ ਰਾਜ ਦੇ ਖਿਲਾਫ ਜਨਤਾ ਦੀ ਆਵਾਜ਼ ਬੁਲੰਦ ਕਰਨਾ। ਅਸੀਂ ਨਿੱਜੀ ਫਾਇਦਾ ਨੁਕਸਾਨ ਨਹੀਂ ਵੇਖਦੇ। ਇਹ ਉਹ ਪੋਸਟ ਹੈ ਜਿਹੜੀ ਕਿ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਕੀਤੀ ਗਈ ਹੈ, ਜਿਸ ਦੇ ਉੱਪਰ ਸਿੱਧੇ ਸਿੱਧੇ ਨਿਸ਼ਾਨੇ ਭਗਵੰਤ ਮਾਨ ਸਰਕਾਰ ਦੇ ਉੱਪਰ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਉਹ ਸਰਕਾਰ ਨੂੰ ਘੇਰਦੇ ਨਜ਼ਰ ਆ ਰਹੇ ਨੇ। ਕਹਿ ਰਹੇ ਨੇ ਕਿ ਜਿਹੜੇ ਅਸੀਂ ਵਾਅਦੇ ਕੀਤੇ ਸੀ, ਵਾਅਦੇ ਲੋਕ ਰਾਜ ਦੇ ਕੀਤੇ ਗਏ ਸੀ, ਲੇਕਿਨ ਇਹ ਵਾਅਦੇ ਲੋਕ ਰਾਜ ਦੇ ਸੀ, ਲੇਕਿਨ ਮਾਫੀਆ ਰਾਜ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ ਹੈ। ਮਾਫੀਆ ਰਾਜ ਪ੍ਰਫੁੱਲਤ ਹੋ ਰਿਹਾ ਤੇ ਸਰਕਾਰ ਇਸ ਦੇ ਸਾਹਮਣੇ ਬੇਬਸ ਦਿਖਾਈ ਦੇ ਰਹੀ ਹੈ। ਸੋ ਵੱਡੇ ਖੁਲਾਸੇ ਕੀਤੇ ਗਏ ਨੇ medical college amritsar ਨੂੰ ਲੈ ਕੇ, ਤੇ ਇਹ ਕਹਿੰਦੇ ਨਜ਼ਰ ਆਏ ਨੇ ਕਿ ਪਹਿਲਾਂ ਜਿਹੜਾ ਮੈਡੀਕਲ ਕਾਲਜ ਉੱਨੀ ਸੌ ਪਚਾਸੀ ਤੱਕ ਪੂਰੇ ਦੇਸ਼ ਦੇ ਵਿੱਚ ਪਹਿਲੇ ਦਸ ਕਾਲਜਾਂ ਦੇ ਵਿੱਚ ਆਉਂਦਾ ਸੀ, ਅੱਜ ਉਹ ਪਹਿਲੇ ਸੌ ਕਾਲਜਾਂ ਦੇ ਵਿੱਚ ਵੀ ਉਸਦਾ ਨਾਮ ਨਹੀਂ। ਸੋ ਇਸ ਤਰੀਕੇ ਦੇ ਨਾਲ ਪਛੜ ਚੁੱਕਿਆ ਸਰਕਾਰੀ medical college amritsar. ਤੇ ਉਹਨਾਂ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਵਾਅਦੇ ਕੀਤੇ ਗਏ ਨੇ। ਜਿੱਥੇ ਟੈਸਟਾਂ ਦੀ ਗੱਲ ਉਹਨਾਂ ਨੇ ਕੀਤੀ ਹੈ ਕਿ ਟੈਸਟਾਂ ਦੀ ਗੱਲ ਕੀਤੀ ਜਾ ਰਹੀ ਹੈ ਕਿ ਅਠੱਤੀ ਪ੍ਰਕਾਰ ਦੇ ਟੈਸਟ ਫ੍ਰੀ ਨੇ ਸਰਕਾਰੀ ਹਸਪਤਾਲ ਦੇ ਵਿੱਚ, ਤੇ ਨਾਲ ਉਹਨਾਂ ਦੇ ਵੱਲੋਂ ਅੱਸੀ ਪ੍ਰਕਾਰ ਦੀ ਦਵਾਈਆਂ ਦੀ ਗੱਲ ਕੀਤੀ ਹੈ। ਤੇ ਉਹਨਾਂ ਦੇ ਵੱਲੋਂ ਵੱਡੇ ਖੁਲਾਸੇ ਕਰਦੇ ਹੋਏ ਸੁਪਰਡੈਂਟ ਦੇ ਉੱਪਰ ਤਿੱਖੇ ਸ਼ਬਦਾਂ ਦੇ ਨਾਲ ਇਲਜ਼ਾਮ ਲਗਾਏ ਗਏ ਨੇ ਕਿ ਉਹ ਕਿਸ ਤਰੀਕੇ ਦੇ ਨਾਲ ਜਿਹੜੇ ਮਾਫੀਆ ਨੂੰ ਸਰਪ੍ਰਸਤੀ ਦੇ ਰਹੇ ਨੇ। ਦਵਾਈਆਂ ਦੀ ਗੱਲ ਕੀ ਗਰੀਬ ਲੋਕਾਂ ਦੇ ਹੱਕ ਦੀਆਂ ਦਵਾਈਆਂ ਬਾਹਰ ਐਮ ਆਰ ਪੀ ਦੇ ਉੱਪਰ ਵੇਚੀਆਂ ਜਾ ਰਹੀਆਂ ਨੇ ਤੇ ਮਾਫੀਆ ਰਾਜ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ। Bhagwant Maan ਸਰਕਾਰ ਦੇ ਉੱਪਰ ਤਿੱਖਾ ਨਿਸ਼ਾਨਾ, ਸਖਤ ਸ਼ਬਦਾਂ ਦੇ ਨਾਲ ਜਿਹੜੀ ਆ ਮਾਨ ਸਰਕਾਰ ਉਹਨਾਂ ਦੇ ਵੱਲੋਂ ਘੇਰੀ ਗਿਆ। ਵੱਖ-ਵੱਖ ਸਮੇਂ ਦੇ ਉੱਪਰ ਵੀ ਉਹਨਾਂ ਦੇ ਵੱਲੋਂ ਮਾਨ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ ਹੈ। ਜੇਕਰ ਗੱਲ ਕਰੀਏ ਤਾਂ ਕੁੰਵਰ ਵਿਜੇ ਪ੍ਰਤਾਪ ਬੇਅਦਬੀ ਮਾਮਲੇ ਦੇ ਉੱਪਰ Bhagwant Maan ਤੋਂ ਅਸਤੀਫਾ ਤੱਕ ਮੰਗ ਚੁੱਕੇ ਨੇ ਤੇ ਉਹਨਾਂ ਨੇ ਕਿੰਨੀ ਵਾਰ ਇਹ ਬਿਆਨ ਦਿੱਤਾ ਹੈ ਕਿ ਜਦੋਂ ਤੱਕ ਮਾਨ ਸਰਕਾਰ ਹੈ, ਜਦੋਂ ਤੱਕ Bhagwant Maan ਮੁੱਖ ਮੰਤਰੀ ਨੇ, ਉਦੋਂ ਤੱਕ ਇਨਸਾਫ ਬੇਅਦਬੀ ਮਾਮਲਿਆਂ ਦੇ ਉੱਪਰ ਨਹੀਂ ਮਿਲ ਸਕਦਾ ਤੇ ਉਹਨਾਂ ਦੇ ਵੱਲੋਂ ਮੁੱਖ ਮੰਤਰੀ ਦਾ ਅਸਤੀਫਾ ਤੱਕ ਵੀ ਮੰਗ ਲਿਆ ਗਿਆ ਸੀ। ਸੋ ਹੁਣ ਸਿਹਤ ਸਹੂਲਤਾਂ, ਉਹਨਾਂ ਸਿਹਤ ਸਹੂਲਤਾਂ ਦੀ ਗੱਲ ਜਿਨ੍ਹਾਂ ਸਿਹਤ ਸਹੂਲਤਾਂ ਨੂੰ ਮੁੱਖ ਮੰਤਰੀ ਸਾਹਿਬ ਆਪਣੇ ਹਰ ਇੱਕ ਭਾਸ਼ਣ ਦੇ ਵਿੱਚ ਪਹਿਲ ਦੇ ਆਧਾਰ ਤੇ ਲੋਕਾਂ ਦੇ ਸਾਹਮਣੇ ਰੱਖਦੇ ਨੇ ਵੀ ਕਿਸ ਤਰੀਕੇ ਦੇ ਨਾਲ mohalla clinic ਬਣਾ ਕੇ, ਟੈਸਟ ਫ੍ਰੀ ਕਰਕੇ, ਦਵਾਈਆਂ ਫ੍ਰੀ ਕਰਕੇ ਆਮ ਲੋਕਾਂ ਦੀ ਜਿਹੜੀ ਸਿਹਤ ਸਹੂਲਤਾਂ ਨੇ ਉਹਨਾਂ ਦਾ ਮਿਆਰ ਉੱਚਾ ਚੁੱਕਿਆ ਜਾ ਰਿਹਾ ਹੈ। ਤਾਂ ਗੱਲ ਦਿੱਲੀ ਮਾਡਲ ਦੀ ਕੀਤੀ ਜਾ ਰਹੀ ਹੈ। ਖਾਸ ਤੌਰ ਤੇ ਦੋ ਜੋ ਮੇਨ ਗੱਲਾਂ ਉਹ ਆਪਣੇ ਭਾਸ਼ਣ ਦੇ ਵਿੱਚ ਕਰਦੇ ਨੇ, ਸਿਹਤ ਸਹੂਲਤਾਂ ਦੀ ਗੱਲ ਕਰਦੇ ਨੇ, ਸਿੱਖਿਆ ਸਹੂਲਤਾਂ ਦੀ ਗੱਲ ਕਰਦੇ ਨੇ, ਲੇਕਿਨ ਉਹੀ ਸਿਹਤ ਸਹੂਲਤਾਂ ਜਿਨ੍ਹਾਂ ਨੂੰ ਦਿੱਲੀ ਮਾਡਲ ਦੱਸ ਕੇ ਪ੍ਰਚਾਰਿਆ ਜਾ ਰਿਹਾ ਹੈ ਸੂਬੇ ਦੇ ਵਿੱਚ, ਉਸ ਦੇ ਉੱਪਰ ਹੁਣ Aam Aadmi Party ਦੇ ਐਮਐਲਏ ਹੀ ਹੁਣ ਪਾਰਟੀ ਨੂੰ ਕਟਹਿਰੇ ਦੇ ਵਿੱਚ, ਮੁੱਖ ਮੰਤਰੀ ਸਾਹਿਬ ਨੂੰ ਕਟਹਿਰੇ ਦੇ ਵਿੱਚ ਖੜਾ ਕਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਇੱਕ ਵਾਰ ਫਿਰ ਤੋਂ ਉਹ ਪੋਸਟ ਦੱਸ ਦਿੰਦੇ ਆ ਜਿਹੜੀ ਪੋਸਟ mla Kunwar Vijay Pratap ਦੇ ਵੱਲੋਂ ਵੱਡੇ ਖੁਲਾਸੇ ਕਰਦੇ ਹੋਏ medical college amritsar ਦੇ ਮੈਡੀਕਲ ਕਾਲਜ ਦੇ ਸੰਬੰਧ ਦੇ ਵਿੱਚ ਵੱਡੇ ਖੁਲਾਸੇ ਕਰਦੇ ਹੋਏ, ਸਰਕਾਰ ਨੂੰ ਘੇਰਦੇ ਹੋਏ, ਸਰਕਾਰ ਨੂੰ ਇਹਨਾਂ ਕਮੀਆਂ ਨੂੰ ਦੂਰ ਕਰਨ ਦੇ ਲਈ ਕਹਿੰਦੇ ਹੋਏ, ਕਿਉਂਕਿ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਰਾਜ ਦੀ ਗੱਲ ਕੀਤੀ ਸੀ, ਲੋਕ ਰਾਜ ਦੀ ਗੱਲ ਕਰਕੇ ਅਸੀਂ ਸੱਤਾ ਦੇ ਵਿੱਚ ਆਏ ਹਾਂ, ਲੇਕਿਨ ਜਿਹੜਾ ਪ੍ਰਫੁੱਲਤ ਹੈ ਉਹ ਮਾਫੀਆ ਰਾਜ ਹੋ ਰਿਹਾ ਹੈ। ਸੁਪਰਡੈਂਟ ਦੇ ਉੱਪਰ ਤਿੱਖਾ ਨਿਸ਼ਾਨਾ ਸਾਧਿਆ ਗਿਆ ਕਾਲਜ ਦੇ ਕਿ ਕਿਸ ਤਰੀਕੇ ਨਾਲ ਉਹ ਮਾਫੀਆ ਨੂੰ ਪ੍ਰਫੁੱਲਤ ਕਰ ਰਿਹਾ, ਮਾਫੀਆ ਨੂੰ ਪੁਸ਼ਤ ਪਨਾਹੀ ਕੀਤੀ ਜਾ ਰਹੀ ਹੈ ਸੁਪਰਡੈਂਟ ਦੇ ਵੱਲੋਂ। ਇਹ ਵੀ ਉਸ ਆਪਣੀ ਪੋਸਟ ਦੇ ਵਿੱਚ ਕਹਿੰਦੇ ਆ ਨਜ਼ਰ ਆ ਰਹੇ ਨੇ ਤੇ ਨਾਲ ਹੀ ਨਾਲ ਸਿਹਤ ਮੰਤਰੀ ਦੇ ਉੱਪਰ ਵੀ ਕਟਾਕਸ਼ ਕਰਦੇ ਨਜ਼ਰ ਆ ਰਹੇ ਨੇ ਕਿ ਸੂਬੇ ਦੇ ਸਿਹਤ ਮੰਤਰੀ ਨੂੰ ਸਭ ਕੁਝ ਪਤਾ ਹੈ, ਸਾਰਾ ਕੁਝ ਉਹਨਾਂ ਦੀ ਨੌਲੇਜ ਦੇ ਵਿੱਚ ਹੈ, ਲੇਕਿਨ ਉਹ ਮਾਫੀਆ ਦੇ ਅੱਗੇ ਬੇਬਸ ਹੋ ਚੁੱਕੇ ਨੇ। ਸੋ ਇਹ ਤੁਹਾਨੂੰ ਇੱਕ ਵਾਰ ਫਿਰ ਤੋਂ ਉਹ ਪੋਸਟ ਦਿਖਾ ਦਿੰਦੇ ਆ, ਸੁਣਾ ਦਿੰਦੇ ਆ ਪੜ੍ਹ ਕੇ, ਜਿਹੜੀ ਪੋਸਟ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਪਾਈ ਗਈ ਹੈ। ਸੋ ਕੁੰਵਰ ਵਿਜੇ ਪ੍ਰਤਾਪ ਆਪਣੀ ਇਸ ਪੋਸਟ ਦੇ ਵਿੱਚ ਕਹਿ ਰਹੇ ਨੇ ਕਿ ਮਾਨ ਸਰਕਾਰ ਦੀ ਇੱਕ ਹੋਰ ਵੱਡੀ ਕਾਮਯਾਬੀ, ਸਰਕਾਰੀ ਮੈਡੀਕਲ ਕਾਲਜ ਅਤੇ ਜੀਐਨਡੀਐਚ ਵਿਖੇ ਸ਼ਰੇਆਮ ਮਾਫੀਆ ਰਾਜ। ਸਰਕਾਰੀ ਮੈਡੀਕਲ ਕਾਲਜ ਦੀ ਕੰਧ ਤੋੜ ਕੇ ਇੱਕ ਚੋਰ ਦਰਵਾਜ਼ਾ ਬਣਾ ਦਿੱਤਾ ਗਿਆ ਹੈ। ਇਹ ਸਾਰਾ ਕੰਮ ਪੁਲਿਸ ਦੀ ਨਿਗਰਾਨੀ ਵਿੱਚ ਹੋਇਆ ਹੈ। ਜੀਐਨਡੀ ਜੀਐਨਡੀਐਚ ਦੇ ਮੈਡੀਕਲ ਸੁਪਰਡੈਂਟ ਮਾਫੀਆ ਨੂੰ ਦੇ ਰਹੇ ਸਰਪ੍ਰਸਤੀ। ਗਰੀਬ ਪਰਿਵਾਰ ਦੇ ਮਰੀਜ਼ਾਂ ਦੇ ਨਾਲ ਸ਼ਰੇਆਮ ਡਾਕਾ। ਸਰਕਾਰ ਦਾ ਦਾਅਵਾ ਕਿ ਅੱਸੀ ਪ੍ਰਕਾਰ ਦੀਆਂ ਦਵਾਈਆਂ ਅਤੇ ਅਠੱਤੀ ਪ੍ਰਕਾਰ ਦੇ ਟੈਸਟ ਫ੍ਰੀ, ਫਿਰ ਮਾਫੀਆ ਪ੍ਰਤੀ ਕਿਉਂ? ਉੱਨੀ ਸੌ ਪਚਾਸੀ ਤੱਕ ਅੰਮ੍ਰਿਤਸਰ ਦਾ ਸਰਕਾਰੀ ਮੈਡੀਕਲ ਕਾਲਜ ਪੂਰੇ ਇੰਡੀਆ ਵਿੱਚ ਇੱਕ ਤੋਂ ਲੈ ਕੇ ਦਸ ਤੱਕ ਵਿੱਚ ਆਉਂਦਾ ਸੀ। ਅੱਜ ਪਹਿਲੇ ਸੌ ਵਿੱਚ ਇਸ ਦਾ ਸਥਾਨ ਨਹੀਂ ਰਿਹਾ। ਹਰ ਪਾਸੇ ਮਾਫੀਆ ਦਾ ਬੋਲਬਾਲਾ। ਪੰਜਾਬ ਦੇ ਸਿਹਤ ਮੰਤਰੀ ਨੂੰ ਇਸੇ ਬਾਰੇ ਸਭ ਕੁਝ ਪਤਾ ਹੈ, ਲੇਕਿਨ ਮਾਫੀਆ ਦੇ ਅੱਗੇ ਬੇਵਸ ਹੋ ਗਏ। ਇਸ ਹਸਪਤਾਲ ਵਿੱਚ ਸ਼ਹਿਰ ਅਤੇ ਪਿੰਡਾਂ ਦੇ ਲੋਕ ਇਲਾਜ ਵਾਸਤੇ ਆਉਂਦੇ ਹਨ, ਜੋ ਕਿ ਜ਼ਮੀਨ, ਗਹਿਣੇ ਆਦਿ ਗਿਰਵੀ ਰੱਖ ਕੇ ਜਾਂ ਸੂਦ ਵਿਆਜ ਤੇ ਪੈਸੇ ਲੈ ਕੇ ਆਉਂਦੇ ਹਨ। ਇਹਨਾਂ ਲੋਕਾਂ ਨੂੰ ਸਰਕਾਰੀ ਦਵਾਈ ਬਾਹਰ ਭੇਜ ਕੇ ਮਾਫੀਆ ਦੇ ਰਾਹੀਂ ਐਮ ਆਰ ਪੀ ਤੇ ਵੇਚਿਆ ਜਾਂਦਾ ਹੈ। ਗਰੀਬ ਕਿੱਥੇ ਜਾਵੇਗਾ? ਮਾਫੀਆ ਦਾ ਨਿਸ਼ਾਨਾ ਬਣਦਾ ਹੈ। ਸਾਡਾ ਚੋਣ ਦਾਅਵਾ ਲੋਕ ਰਾਜ ਦਾ ਸੀ ਅਤੇ ਪ੍ਰਫੁੱਲਤ ਹੋ ਰਿਹਾ ਹੈ ਮਾਫੀਆ ਰਾਜ। ਮੇਰੀ ਡਿਊਟੀ ਹੈ ਮਾਫੀਆ ਰਾਜ ਦੇ ਖਿਲਾਫ ਜਨਤਾ ਦੀ ਆਵਾਜ਼ ਬੁਲੰਦ ਕਰਨਾ। ਅਸੀਂ ਨਿੱਜੀ ਫਾਇਦਾ ਨੁਕਸਾਨ ਨਹੀਂ ਵੇਖਦੇ। ਇਹ ਉਹ ਪੋਸਟ ਹੈ ਜਿਹੜੀ ਕਿ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਤਿੱਖੇ ਸ਼ਬਦਾਂ ਦੇ ਨਾਲ ਘੇਰਦੇ ਹੋਏ, ਵੱਡੀਆਂ ਊਣ ਤਾਣੀਆਂ ਗਿਣਾਉਂਦੇ ਹੋਏ, ਸਰਕਾਰ ਨੂੰ ਸਿਹਤ ਸਹੂਲਤਾਂ ਦੇ, ਸਰਕਾਰ ਦੇ ਦਾਅਵਿਆਂ ਦੇ ਉੱਪਰ, ਸਿਹਤ ਸਹੂਲਤਾਂ ਦੇ ਉੱਪਰ ਵੱਡਾ ਖੁਲਾਸਾ ਕਰਦੇ ਹੋਏ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਪੋਸਟ ਕੀਤੀ ਗਈ ਹੈ, ਜਿਸ ਦੇ ਵਿੱਚ ਜਿੱਥੇ ਉਹ ਸੁਪਰਡੈਂਟ ਨੂੰ, ਮਾਫੀਆ ਨੂੰ ਪੁਸ਼ਤ ਪਨਾਹੀ ਦੀ ਗੱਲ ਕਰਦੇ ਨੇ, ਉੱਥੇ ਹੀ ਸਿਹਤ ਮੰਤਰੀ ਦੇ ਉੱਪਰ ਵੀ ਕਟਾਕਸ਼ ਕਰਦੇ ਨਜ਼ਰ ਆ ਰਹੇ ਨੇ, ਜਿਸ ਵਿੱਚ ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਹਨਾਂ ਸਾਰੇ ਕੰਮਾਂ ਦਾ ਸਿਹਤ ਮੰਤਰੀ ਨੂੰ ਸਭ ਕੁਝ ਪਤਾ ਹੈ ਕਿ ਇੱਥੇ ਕੀ ਚੱਲ ਰਿਹਾ ਹੈ, ਲੇਕਿਨ ਸਿਹਤ ਮੰਤਰੀ ਸਾਹਿਬ ਮਾਫੀਆ ਰਾਜ ਦੇ ਅੱਗੇ ਬੇਬਸ ਹੋ ਗਏ ਨੇ। ਸੋ ਪੋਸਟ ਦੇ ਵਿੱਚ ਪੁਲਿਸ ਦੇ ਉੱਪਰ ਵੀ ਉਹਨਾਂ ਵੱਲੋਂ ਨਿਸ਼ਾਨਾ ਸਾਧਿਆ ਗਿਆ ਹੈ ਕਿ ਜਿਹੜੀਆਂ ਚੋਰ ਮੋਰੀਆਂ, ਚੋਰ ਗੇਟ ਹਸਪਤਾਲ ਦੀ ਕੰਧ ਤੋੜ ਕੇ ਬਣਾਏ ਗਏ ਨੇ, ਉਹ ਪੁਲਿਸ ਦੀ ਨਿਗਰਾਨੀ ਦੇ ਵਿੱਚ ਬਣਾਏ ਗਏ ਨੇ। ਸੋ ਕਹਿ ਦਈਏ ਕਿ ਜਿੱਥੇ ਸਰਕਾਰ ਨੂੰ ਘੇਰਿਆ ਗਿਆ, ਉੱਥੇ ਪ੍ਰਸ਼ਾਸਨ ਨੂੰ, ਹਸਪਤਾਲ ਪ੍ਰਸ਼ਾਸਨ ਨੂੰ, ਸੁਪਰਡੈਂਟ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪੁਲਿਸ ਪ੍ਰਸ਼ਾਸਨ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ ਤੇ ਸਿਹਤ ਮੰਤਰੀ ਨੂੰ ਵੀ ਇਸ ਮਾਮਲੇ ਦੇ ਵਿੱਚ ਲਪੇਟੇ ਦੇ ਵਿੱਚ ਲੈਂਦੇ ਹੋਏ ਕਿਹਾ ਗਿਆ ਹੈ ਕਿ ਉਹ ਮਾਫੀਆ ਰਾਜ ਦੇ ਅੱਗੇ ਬੇਬਸ ਹੋ ਚੁੱਕੇ ਨੇ, ਕਿਉਂਕਿ ਉਹਨਾਂ ਨੂੰ ਸਭ ਕੁਝ ਪਤਾ ਹੈ ਵੀ ਇੱਥੇ ਚੱਲ ਕੀ ਰਿਹਾਗਾ। ਇਹ ਉਹ ਪੋਸਟ ਹੈ ਜਿਹੜੀ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਹੁਣ ਸਿਹਤ ਵਿਭਾਗ ਦੇ ਉੱਪਰ ਜਾਂ ਫਿਰ ਕਹੀਏ ਸਿਹਤ ਸਹੂਲਤਾਂ ਦੇ ਉੱਪਰ ਖੁਲਾਸਾ ਕਰਦੀ ਪੋਸਟ ਪਾਈ ਗਿਆ, ਜਿਸ ਦੇ ਉੱਪਰ ਇੱਕ ਵਾਰ ਫਿਰ ਤੋਂ Bhagwant Maan ਦੀ ਸਰਕਾਰ ਸਵਾਲਾਂ ਦੇ ਕਟਹਿਰੇ ਦੇ ਵਿੱਚ ਉਹਨਾਂ ਦੇ ਹੀ ਐਮਐਲਏ ਦੇ ਵੱਲੋਂ ਖੜੀ ਕਰ ਦਿੱਤੀ ਗਈ ਹੈ। ਨਵੀਆਂ ਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad Tv ਦੇ ਨਾਲ।